ਵਾਈਸ ਚਾਂਸਲਰ ਸਾਹਿਬ, ਮੇਰਾ ਤੁਹਾਨੂੰ ਸਵਾਲ ਆ, ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਉਹ ਵੀ ਅੰਗਰੇਜ਼ੀ 'ਚ, ਕੋਈ ਰਸੀਦ ਲੈਣੀ ਹੋਵੇ ਉਹ ਵੀ ਅੰਗਰੇਜ਼ੀ 'ਚ, ਜਿੰਨੇ ਬੋਰਡ ਲੱਗੇ ਹੋਏ ਉਹ ਵੀ ਅੰਗਰੇਜ਼ੀ 'ਚ, ਇੱਕ ਵੀ ਸ਼ਬਦ ਸਾਨੂੰ ਪੰਜਾਬੀ 'ਚ ਨਹੀਂ ਮਿਲ ਰਿਹਾ ਤੇ ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਹਾਂ ਕਿ ਅਸੀਂ ਪੰਜਾਬੀ ਜ਼ਬਾਨ
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅੱਜ ਵਿਸ਼ਵ ਸਾਹਿਤ ਕਾਨਫਰੰਸ ਹੋ ਰਹੀ ਹੈ, ਜਿਸ ਮੌਕੇ ਪੰਜਾਬੀ ਨੌਜਵਾਨ ਲੱਖਾ ਸਿਧਾਣਾ ਵੀ ਪਹੁੰਚੇ। ਸੁਰਜੀਤ ਪਾਤਰ ਤੇ ਯੂਨੀਵਰਸਿਟੀ ਦੇ ਚਾਂਸਲਰ ਤੋਂ ਇਲਾਵਾ ਹੋਰ ਵੀ ਕਈ ਆਗੂ ਹਾਜ਼ਰ ਨੇ, ਪਰ ਲੱਖਾ ਸਿਧਾਣਾ ਜਿਹੜੇ ਕਿ ਆਪਣੀ ਬੇਬਾਕੀ ਦੇ ਨਾਲ ਜਾਣੇ ਜਾਂਦੇ ਨੇ, ਲੱਖਾ ਸਿਧਾਣਾ ਨੇ ਸਿੱਧਾ ਚੈਲੰਜ ਕਰ ਦਿੱਤਾ ਸੁਰਜੀਤ ਪਾਤਰ, ਸਾਹਿਤਕਾਰ ਤੇ ਨਾਲ ਯੂਨੀਵਰਸਿਟੀ ਦੇ ਚਾਂਸਲਰ ਨੂੰ। ਬੜੇ ਵੱਡੇ ਸਵਾਲ ਤੇ ਅਹਿਮ ਸਵਾਲ ਕੀਤੇ ਨੇ ਲੱਖਾ ਸਿਧਾਣਾ ਨੇ। ਤੁਸੀਂ ਵੀ ਦੇਖੋ ਵੀਡੀਓ।
ਦੇ ਸਵਾਲ ਨੇ। ਬੱਤਰਾ ਸਾਹਿਬ, ਧੰਨਵਾਦ ਕਰ। ਵਾਈਸ ਚਾਂਸਲਰ ਸਾਹਿਬ, ਪਾਤਰ ਸਾਹਿਬ, ਵੱਖ-ਵੱਖ ਜਿਹੜੇ ਅਹੁਦੇਦਾਰ ਬੈਠੇ ਨੇ, ਦੇਸ਼ ਤੋਂ ਵੀ ਵਿਦੇਸ਼ਾਂ ਤੋਂ ਵੀ ਆਏ। ਅੱਜ ਵਿਸ਼ਵ ਪੰਜਾਬੀ ਸਾਹਿਤ ਕਾਨਫਰੰਸ ਹੋ ਰਹੀ ਹੈ, ਸਾਡੀ ਪੰਜਾਬੀ ਜ਼ਬਾਨ ਨੂੰ, ਸਾਡੇ ਸਾਹਿਤ ਨੂੰ ਦੁਨੀਆ ਦੇ ਵਿੱਚ ਪ੍ਰਫੁੱਲਤ ਕਰਨ ਦੇ ਲਈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੁਨੀਆ ਦੀਆਂ ਦੋ ਯੂਨੀਵਰਸਿਟੀਆਂ ਨੇ, ਇੱਕ ਇਜ਼ਰਾਈਲ ਦੀ ਤੇ ਦੂਜੀ ਪੰਜਾਬ ਦੀ ਪੰਜਾਬੀ ਯੂਨੀਵਰਸਿਟੀ, ਜਿਹੜੀ ਪੰਜਾਬੀ ਜ਼ਬਾਨ ਨੂੰ, ਪੰਜਾਬੀ ਸਾਹਿਤ ਨੂੰ ਪ੍ਰਫੁੱਲਤ ਕਰਨ ਦੇ ਲਈ ਬਣਾਈ ਗਈ ਸੀ। ਪਰ ਕੀ ਉਹ ਯੂਨੀਵਰਸਿਟੀ ਆਪਣੇ ਵਾਅਦਿਆਂ ਤੇ ਖਰੀ ਉਤਰ ਰਹੀ ਹੈ? ਵਾਈਸ ਚਾਂਸਲਰ ਸਾਹਿਬ, ਮੇਰਾ ਤੁਹਾਨੂੰ ਸਵਾਲ ਆ, ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਉਹ ਵੀ ਅੰਗਰੇਜ਼ੀ 'ਚ, ਕੋਈ ਰਸੀਦ ਲੈਣੀ ਹੋਵੇ ਉਹ ਵੀ ਅੰਗਰੇਜ਼ੀ 'ਚ, ਜਿੰਨੇ ਬੋਰਡ ਲੱਗੇ ਹੋਏ ਉਹ ਵੀ ਅੰਗਰੇਜ਼ੀ 'ਚ, ਇੱਕ ਵੀ ਸ਼ਬਦ ਸਾਨੂੰ ਪੰਜਾਬੀ 'ਚ ਨਹੀਂ ਮਿਲ ਰਿਹਾ ਤੇ ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਹਾਂ ਕਿ ਅਸੀਂ ਪੰਜਾਬੀ ਜ਼ਬਾਨ। ਦੂਜੀ ਬੇਨਤੀ ਜੀ, ਪਾਤਰ ਸਾਹਿਬ, ਬੜੇ ਸਤਿਕਾਰ ਤੋਂ ਤੁਸੀਂ ਬਹੁਤ ਸਾਹਿਤ ਲਿਖਿਆ, ਪੰਜਾਬੀ ਜ਼ਬਾਨ ਦੀ ਬੜੀ ਸੇਵਾ ਕੀਤੀ ਹੈ। ਮੈਂ ਤੁਹਾਨੂੰ ਚੰਡੀਗੜ੍ਹ ਮਿਲਿਆ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਚੇਅਰਮੈਨ ਹੋ ਸਰਕਾਰੀ ਕੁਰਸੀ ਤੇ ਬੈਠੇ। ਇੱਕ ਸਵਾਲ ਕੀਤਾ ਸੀ ਕਿ ਜਨਾਬ, ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਜ਼ਬਾਨ ਦਾ ਬੜਾ ਮਾੜਾ ਹਾਲ ਆ, ਪੰਜਾਬੀ ਬੋਲਣ ਤੇ ਪਾਬੰਦੀ, ਪੰਜਾਬੀ ਬੋਲਣ ਤੇ ਜੁਰਮਾਨੇ, ਪੰਜਾਬੀ ਪੜ੍ਹਾਈ ਨਹੀਂ ਜਾਂਦੀ। ਮੈਂ ਤੁਹਾਨੂੰ ਇਹੀ ਬੇਨਤੀ ਕੀਤੀ ਸੀ ਕਿ ਸਰਕਾਰ ਦੇ ਕੋਲੇ ਤੁਸੀਂ ਇਹ ਗੱਲ ਬਹੁਤ ਚੰਗੀ ਤਰੀਕੇ ਨਾਲ ਉਠਾ ਸਕਦੇ ਹੋ। ਤੁਸੀਂ ਇੱਕ ਮੈਨੂੰ ਵਾਅਦਾ ਕਰਕੇ ਮੋੜਤਾ ਸੀ, ਪਰ ਉਹਨਾਂ ਗੱਲਾਂ ਨੂੰ ਛੇ ਮਹੀਨੇ ਬੀਤ ਗਏ, ਹਾਲੇ ਤੱਕ ਉਹਨਾਂ ਤੇ ਕੋਈ ਅਮਲ ਨਹੀਂ ਹੋਇਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸਲ ਰੂਪ ਦੇ ਵਿੱਚ ਸਾਨੂੰ ਜੇ ਸਾਡੀ ਜ਼ੁਬਾਨ ਦੀ